ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਜਲੰਧਰ ਪਠਾਨਕੋਟ ਰਾਸ਼ਟਰੀ ਰਾਜਮਾਰਗ ਤੇ ਸਥਿਤ ਅੱਡਾ ਕਾਲਾ ਬੱਕਰਾ ਦੇ ਨਜ਼ਦੀਕ ਇੱਟਾਂ ਵਾਲੇ ਭੱਠੇ ਸਾਹਮਣੇ ਇੱਕ ਟਿੱਪਰ ਅਤੇ ਪ੍ਰਾਈਵੇਟ ਬੱਸ ਵਿੱਚ ਜ਼ਬਰਦਸਤ ਟੱਕਰ ਹੋਣ ਕਾਰਨ ਕਈ ਸਵਾਰੀਆਂ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ASI Ranjit Singh ਨੇ ਦੱਸਿਆ ਕਿ ਕਿਸੇ ਰਾਹਗੀਰ ਤੋਂ ਸੂਚਨਾ ਮਿਲਣ ਉਪਰੰਤ SSF team ਮੌਕੇ ਤੇ ਪੁੱਜੀ ਸੀ। ਹਾਦਸਾਗ੍ਰਸਤ ਬੱਸ ਦੇ ਕੰਡਕਟਰ ਸੁਰਜੀਤ ਸਿੰਘ ਨਾਲ ਗੱਲ ਕਰਨ ਤੇ ਪਤਾ ਲੱਗਿਆ ਕਿ ਬੱਸ ਅਣਪਛਾਤੇ ਵਾਹਨ ਨਾਲ ਟਕਰਾ ਗਈ, ਜਿਸ ਨਾਲ ਬੱਸ ਅੱਗੇ ਤੋਂ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਅਤੇ ਸਵਾਰੀਆਂ ਵੀ ਜ਼ਖਮੀ ਹੋ ਗਈਆਂ ਹਨ। SSF team ਨੇ ਹਾਦਸਾਗ੍ਰਸਤ ਬੱਸ ਨੂੰ ਸਾਈਡ ਤੇ ਕਰਵਾ ਕੇ ਆਵਾਜਾਈ ਨੂੰ ਸੁਚਾਰੂ ਰੂਪ ਨਾਲ ਚਾਲੂ ਕਰਵਾਇਆ। ਜ਼ਿਕਰਯੋਗ ਹੈ ਕਿ ਹਾਦਸੇ ਦੌਰਾਨ ਮੌਕੇ ਤੇ ਖੜੇ ਰਾਹਗੀਰਾਂ ਨੇ ਦੱਸਿਆ ਕਿ ਬੱਸ ਦੇ ਅੱਗੇ ਟਿੱਪਰ ਜਾ ਰਿਹਾ ਸੀ, ਜਿਸ ਕਾਰਨ ਉਸ ਨੂੰ ਨੀਂਦ ਆ ਗਈ ਤੇ ਨਾਲ ਹੀ ਬ੍ਰੇਕ ਲੱਗ ਗਈ ਅਤੇ ਬੱਸ ਪਿੱਛੋਂ ਟਿੱਪਰ ਵਿੱਚ ਵੱਜੀ। ਜਦ ਰਾਹਗੀਰਾਂ ਨੇ ਟਿੱਪਰ ਵਾਲੇ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਮੈਨੂੰ ਨੀਂਦ ਆ ਗਈ ਸੀ ਤੇ ਬ੍ਰੇਕ ਲੱਗ ਗਈ ਅਤੇ ਪਿੱਛੋਂ ਬੱਸ ਟਕਰਾ ਗਈ। ਦੂਜੇ ਪਾਸੇ ਹਸਪਤਾਲ ਦੇ ਵਿੱਚ ਜ਼ਖਮੀ ਸਵਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਬੱਸ ਦੇ ਵਿੱਚ ਸਫ਼ਰ ਕਰ ਰਹੇ ਸੀ ਤੇ ਬੱਸ ਦਾ ਡਰਾਈਵਰ ਨਾਲ ਬੈਠੇ ਮੁਲਾਜ਼ਮਾਂ ਨਾਲ ਗੱਲਾਂ ਕਰ ਰਿਹਾ ਸੀ, ਜਿਸ ਦੌਰਾਨ ਜ਼ੋਰਦਾਰ ਟੱਕਰ ਹੋ ਗਈ, ਜਿਸ ਵਿੱਚ ਕਈ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਵਿੱਚ ਇੱਕ ਪੁਲਿਸ ਮੁਲਾਜ਼ਮ ਜੋ ਕਿ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ, ਉਸ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਨੂੰ ਸਿਵਲ ਹਸਪਤਾਲ ਕਾਲਾ ਬੱਕਰਾ ਵਿਖੇ ਦਾਖਲ ਕਰਵਾਇਆ ਗਿਆ ਅਤੇ ਉਸ ਦੀ ਹਾਲਤ ਨਾਜ਼ੁਕ ਹੁੰਦੀ ਦੇਖ ਸਿਵਲ ਹਸਪਤਾਲ ਕਾਲਾ ਬੱਕਰਾ ਵੱਲੋਂ ਜਲੰਧਰ ਦੇ ਨਿੱਜੀ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ।
ਤਾਂ ਮੈਂ ਤਾਂ ਭਾਜੀ ਇਹ ਕਹਿੰਦੀ, ਕਿਉਂਕਿ ਜਦੋਂ ਮੈਂ ਬੱਸ ਸਟੈਂਡ ਨਹੀਂ ਕੀਤੀ ਨਾ, ਉਹ ਤੇ ਇਹ ਪੁਲਿਸ ਵਾਲੇ ਭਈਆ, ਇਹ ਦੋਨੋਂ ਗੱਲਾਂ ਹੀ ਮਾਰਦੇ ਸੀ।
ਠੀਕ ਹੈ ਜੀ। ਬੱਸ ਕਿੰਨੀ ਕੁ ਸਪੀਡ ਨਾਲ ਜਾ ਰਹੀ ਸੀ?
ਬੱਸ ਠੀਕ ਹੀ ਸੀ, ਇੰਨੀ ਜ਼ਿਆਦਾ ਸਪੀਡ ਵੀ ਨਹੀਂ ਕਿ ਇਹਨਾਂ ਕੋਲ ਸੰਭਾਲੀ ਨਾ ਜਾਏ।
ਇਹਨਾਂ ਨੇ ਪਿੱਛੇ ਮਾਰੀ, ਡਰਾਈਵਰ ਕਿੱਥੇ ਉਹ?
ਡਰਾਈਵਰ ਦਾ ਭਾਜੀ ਮੈਨੂੰ ਤਾਂ ਨਹੀਂ ਪਤਾ, ਪਰ ਇਹ ਕਿ ਮੈਂ ਸਿਰਫ ਇਹ ਗੱਲ ਕਹਿੰਦੀ ਕਿ ਜਦੋਂ ਤੁਸੀਂ ਬੱਸ ਚਲਾ ਰਹੇ ਹੋ ਨਾ, ਤੁਹਾਡਾ ਫਰਜ਼, ਡਰਾਈਵਰ ਦਾ ਇਹ ਨਹੀਂ ਹੈ ਫਰਜ਼ ਕਿ ਗੱਲਾਂ ਮਾਰੇ, ਕਿਉਂਕਿ ਸਵਾਰੀ ਦੀ ਸਾਰੀ ਜ਼ਿੰਮੇਵਾਰੀ ਡਰਾਈਵਰ ਦੀ ਹੈ।
ਜੀ ਬਿਲਕੁਲ।
ਮੈਂ ਤਾਂ ਇਹ ਕਸੂਰ ਕਹਿੰਦੀ ਹਾਂ ਜੀ।
ਤੁਹਾਡਾ ਨਾਮ?
ਖੜੀ ਜੀ ਮਾਰਨ ਦੀ ਗੱਲ ਹੈ, ਇਹ ਤਾਂ ਬਹੁਤ ਗਲਤ ਗੱਲ ਹੈ ਕਿ ਇੰਨੀਆਂ ਸਵਾਰੀਆਂ ਤੁਸੀਂ ਲੈ ਕੇ ਚੱਲੇ, ਇੰਨੇ ਲਾਪਰਵਾਹ ਨਹੀਂ ਹੋਣਾ ਚਾਹੀਦਾ।
ਤੁਹਾਡਾ ਨਾਮ?
ਮੇਰਾ ਨਾਮ ਰਿਤੂ ਹੈ ਜੀ।
ਪਿੰਡ ਕਿਹੜਾ ਜੀ?
ਮੈਂ ਦਸੂਹੇ ਦੀ ਹਾਂ।
ਕਿਸ਼ਨਗੜ੍ਹ ਤੋਂ ਸੁਰਜੀਤ ਪਾਲ ਦੀ ਰਿਪੋਰਟ, Punjabi Jagran.